ਸਟੂਡੀਓ
ਦੋਸਤੋ, Daily update ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਆ ਕਿ ਜਿਹੜੀ ਅੱਜ ਚੰਡੀਗੜ੍ਹ ਦੇ ਵਿੱਚ ਲੋਕਤੰਤਰ ਦਾ ਘਾਣ ਹੋਣ ਜਾ ਰਿਹਾ ਸੀਗਾ, ਬਟ ਉਹ ਬਚ ਗਿਆ ਆ। ਕਿਵੇਂ ਬਚਿਆ? ਅੱਜ ਅਸੀਂ ਖਰੜ ਦੇ ਵਿੱਚ ਖਰੜ ਦੇ ਕੁਝ ਸ਼ਖਸੀਅਤ ਹੈ, ਉਹ ਨਾਲ ਲੈ ਕੇ ਆਏ, ਕਾਂਗਰਸ ਦੇ ਵੀ ਹੈ, ਆਪ ਦੇ ਵੀ ਹੈ ਤੇ ਇੱਕ ਐਡਵੋਕੇਟ ਵੀ ਨੇ ਸਾਡੇ ਨਾਲ। ਮੈਂ ਉਹਨਾਂ ਦਾ ਨਾਮ ਵੀ ਲਵਾਂਗਾ, ਮਗਰ ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਨ ਲੱਗੇ ਜਿਹੜੀ ਸੁਪਰੀਮ ਕੋਰਟ ਦੇ ਵੱਲੋਂ ਆਰਡਰ ਆਇਆ ਹੈ, ਮੇਅਰ ਦੀ ਕੁਰਸੀ ਕਿਵੇਂ ਬਚੀ ਹੈ, ਕਿ ਕੋਰਟ ਜਾ ਕੇ ਕਿ ਸਾਨੂੰ ਲੜਾਈਆਂ ਜਿੱਤਣੀਆਂ ਪੈਣੀਆਂ ਹਰ ਕੋਈ, ਆਪਾਂ ਇਦਾਂ ਕਿਉਂ ਨਹੀਂ ਜਿੱਤਦੇ ਸਹੀ ਸਲਾਮਤ, ਕਿਉਂ ਝੂਠ ਦਾ ਸਹਾਰਾ ਲੈਂਦੇ ਆ? ਤਾਂ ਅੱਜ ਬੀਜੇਪੀ ਨੂੰ ਇੱਕ ਹਾਰ ਦਾ ਸਾਹਮਣਾ ਕਰਨਾ ਪਿਆ ਆ ਕਿ ਉਹਨਾਂ ਅੱਜ ਜਿਹੜੀ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ, ਕਾਂਗਰਸ ਨੇ ਵਿੱਚ ਨਾਲ ਲੱਗ ਕੇ ਉਹਨਾਂ ਦਾ ਸਾਥ ਦਿੱਤਾ ਆ। ਅੱਜ ਤੁਹਾਡੀ ਗੱਲਬਾਤ ਕਰਨਾ ਸ਼ਸ਼ਾਂਤ ਕੌਸ਼ਿਕ ਮੀਤ ਪ੍ਰਧਾਨ ਵੀ ਨੇ ਸਾਡੇ ਖਰੜ ਤੋਂ, ਤੇ ਸਾਡੇ ਰਾਮ ਸਰੂਪ ਐਮਸੀ ਮੌਜੂਦ ਆਪ ਦੇ ਵੀ ਨੇ, ਤੇ ਸਾਡੇ ਨਾਲ ਪੰਕਜ ਚੱਡਾ ਜੀ ਵੀ ਨੇ। ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਂਦੇ ਅੱਜ ਕੀ ਕਹਿੰਦੇ ਨੇ ਸਾਨੂੰ। ਸ਼ਸ਼ਾਂਤ ਕੌਸ਼ਿਕ ਜੀ ਤੇ ਰਾਮ ਸਰੂਪ ਸ਼ਰਮਾ ਜੀ ਤੇ ਪੰਕਜ ਚੱਡਾ ਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਆ ਕਿ ਅੱਜ ਜੋ ਸੁਪਰੀਮ ਕੋਰਟ ਦੀ ਜਿੱਤ ਹੋਈ ਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ? ਸ਼ੰਕੀ ਜੀ, ਪਹਿਲਾਂ ਤੁਸੀਂ ਦੱਸੋ।
ਦੇਖੋ, ਸਭ ਤੋਂ ਪਹਿਲਾਂ ਅੱਜ ਇੱਕ ਬੜਾ ਇਤਿਹਾਸਿਕ ਫੈਸਲਾ, ਇਤਿਹਾਸਿਕ ਦਿਨ ਹੈ। ਇਹ ਦਿਨ ਨੂੰ ਯਾਦ ਰੱਖਿਆ ਜਾਏਗਾ। ਜਿਹੜਾ ਹਿੰਦੁਸਤਾਨ ਦੀ ਡੈਮੋਕ੍ਰੇਸੀ ਤੇ ਵਾਰ ਸਿੱਧਾ ਸਿੱਧਾ ਜੋ ਸੈਂਟਰ ਸਰਕਾਰ ਨੇ ਅੱਜ ਦਾ ਜਿਹੜਾ ਸਮੇਂ ਵਿੱਚ ਕੋਈ ਵੀ ਐਦਾਂ ਦਾ ਇੱਕ ਸਰਕਾਰੀ ਅਦਾਰਾ ਨਹੀਂ ਛੱਡਿਆ ਜਿਸ ਤੇ ਕਬਜ਼ਾ ਨਹੀਂ ਕੀਤਾ, ਭਾਵੇਂ ਉਹ ਸੀਬੀਆਈ ਹੈ, ਭਾਵੇਂ ਈਡੀ ਹੈ, ਭਾਵੇਂ ਇਨਕਮ ਟੈਕਸ ਦੇ ਦਫ਼ਤਰਾਂ ਤੇ, ਜਿੱਥੇ ਵੀ ਉਹਨਾਂ ਦਾ ਜ਼ੋਰ ਚੱਲਦਾ ਹੈ ਆਪਣੇ ਮੁੱਠੀ ਦੇ ਵਿੱਚ ਲੈ ਕੇ ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ, ਤੇ ਤਾਂ ਕਿ ਜੋ ਬਾਕੀ ਪਾਰਟੀਆਂ, ਜੋ ਡੈਮੋਕ੍ਰੇਸੀ ਇੱਕ ਬਾਬਾ ਅੰਬੇਦਕਰ ਜੀ ਨੇ ਸਾਨੂੰ ਇੱਕ ਇੱਕ ਸੰਵਿਧਾਨ ਦੇ ਰੂਪ ਵਿੱਚ ਸਾਨੂੰ ਹਿੰਦੁਸਤਾਨ ਨੂੰ ਇੱਕ ਇੱਕ ਦਿੱਤਾ ਸੀ ਕਿ ਕੋਈ ਵੀ ਸਰਕਾਰ ਬਦਲ ਸਕਦੇ ਆ ਆਪਾਂ, ਕਿਸੇ ਦਾ ਵੀ ਇਲੈਕਸ਼ਨ ਲੜਨਾ ਇੱਕ ਜਿਹੜਾ ਰਾਈਟ ਹੈ ਉਹ ਦਿੱਤਾ ਸੀ। ਉਹਦੇ ਤੇ ਸਿੱਧਾ ਸਿੱਧਾ ਜਿਹੜਾ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਹਮਲਾ ਕੀਤਾ ਹੋਇਆ, ਇੱਕ ਐਦਾਂ ਦਾ ਮਾਹੌਲ ਬਣਾਇਆ ਹੋਇਆ ਕਿ ਸਾਰੀ ਚੀਜ਼ਾਂ ਤੇ ਕਬਜ਼ਾ ਕਰ ਲਓ, ਸਾਰੀ ਪਾਰਟੀਆਂ ਨੂੰ ਇੱਕ ਕਮਰੇ 'ਚ ਬੰਦ ਕਰ ਦਿਓ, ਉਹ ਇਲੈਕਸ਼ਨ ਨਾ ਲੜ ਸਕਣ। ਉਹਨੂੰ ਇੱਕ ਮੂੰਹ ਤੋੜ ਜਵਾਬ ਅੱਜ ਸੁਪਰੀਮ ਕੋਰਟ ਤੋਂ ਮਿਲਿਆ ਹੈ ਕਿ ਸੁਪਰੀਮ ਕੋਰਟ ਕੋਰਟਾਂ ਸਰਕਾਰਾਂ ਚਲਾਣਗੀਆਂ, ਨਾ ਕਿ ਸਰਕਾਰਾਂ ਸੁਪਰੀਮ ਕੋਰਟ ਤੇ ਵੀ ਕਬਜ਼ਾ ਕਰਕੇ ਉਹਨਾਂ ਤੋਂ ਵੀ ਕੋਈ ਗਲਤ ਡਿਸੀਜਨ ਦੀ ਆਸ ਰੱਖ ਸਕਦੀ ਹੈ। ਅੱਜ ਉਹਨਾਂ ਨੂੰ ਮੂੰਹ ਤੋੜ ਜਵਾਬ।
ਇਹ ਜੇ ਗਲਤ ਫੈਸਲੇ ਕਿਉਂ ਆਉਂਦੇ ਆ, ਕਿਉਂ ਇਹ ਮਜਬੂਰ ਕਰਨਾ ਪੈਂਦਾ ਇਲੈਕਸ਼ਨ? ਇਹ ਜੇ ਕਿਹੜੀਆਂ ਲੋਕਾਂ ਨੂੰ ਦਬਾਉਂਦੀਆਂ ਆ?
ਦੇਖੋ, ਇਹ ਸਰਕਾਰਾਂ ਦਾ ਭੁਲੇਖਾ ਸੀ ਜੋ ਕਿ ਅਸੀਂ ਅੱਜ ਦਾ ਨਹੀਂ, ਇਹ ਪਿਛਲੇ ਦੋ ਤਿੰਨ ਸਾਲਾਂ ਤੋਂ ਦੇਖ ਰਹੇ ਹਾਂ। ਪਹਿਲਾਂ ਸਾਡੀ ਪਾਰਟੀ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਨੂੰ ਇੱਕ ਇੱਕ ਮਾਈਨਰ ਜਿਹੇ ਛੋਟੇ ਜਿਹੇ ਅਫੈਂਸ ਦੇ ਵਿੱਚ ਜਿੰਨੀ ਮੈਕਸਿਮਮ ਸਜ਼ਾ ਇਸ ਕਾਨੂੰਨ ਦੇ ਤਹਿਤ ਦੇ ਸਕਦੇ ਸੀ, ਦੋ ਸਾਲ ਦੀ ਸਜ਼ਾ ਦਵਾਈ। ਉਹਨਾਂ ਦੀ ਦਿਨਾਂ ਦੇ ਵਿੱਚ ਮੈਂਬਰਸ਼ਿਪ ਨੂੰ ਉੱਥੋਂ ਕੈਂਸਲ ਕਰਵਾਇਆ ਲੋਕ ਸਭਾ ਤੋਂ, ਦਿਨਾਂ ਦੇ ਵਿੱਚ ਉਹਨਾਂ ਤੋਂ ਕੋਠੀ ਖਾਲੀ ਕਰਾਈ ਗਈ।
ਤੇ ਸਾਨੂੰ ਉਸ ਇੱਕ ਛੋਟੀ ਜਿਹੀ ਲੜਾਈ ਨੂੰ, ਜਿਹੜਾ ਕਿ ਜਿਹਨੂੰ ਚੈਲੰਜ ਕਰਦੇ ਆ ਅਸੀਂ ਰੂਟੀਨ 'ਚ ਕੋਰਟਾਂ 'ਚ ਵੀ ਕਰਦੇ ਆ ਕਿ ਇੱਕ ਥੱਲੜੀ ਕੋਰਟ ਦਾ ਫੈਸਲਾ ਮਹੀਨੇ ਦੇ ਵਿੱਚ ਅਸੀਂ ਬੜੀ ਕੋਰਟ 'ਚ ਜਾ ਕੇ ਉਹਨੂੰ ਉਲਟਾ ਕੇ ਦੁਬਾਰਾ ਆਪਾਂ ਲੜ ਸਕਦੇ ਆ ਕਿ ਜੋ ਸਾਨੂੰ ਰਾਈਟ ਦਿੱਤਾ ਗਿਆ। ਲੇਕਿਨ ਰਾਹੁਲ ਗਾਂਧੀ ਜੀ ਨੂੰ ਉਹ ਆਪਣੀ ਸਦੱਸਿਅਤਾ ਨੂੰ ਬਚਾਉਣ ਲਈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਸੀ। ਸੋ ਇਹ ਅੱਜ ਤੋਂ ਨਹੀਂ, ਇਹ ਪਹਿਲਾ ਵਾਰ ਨਹੀਂ ਸੀ, ਇਹ ਪਹਿਲਾਂ ਵੀ ਕਰ ਚੁੱਕੇ ਆ, ਅੱਗੇ ਨੂੰ ਵੀ ਕਰਨਗੇ, ਲੇਕਿਨ ਅਸੀਂ ਐਦਾਂ ਹੀ ਲੜਦੇ ਰਹਾਂਗੇ। ਅਸੀਂ ਬਹੁਤ ਅੱਜ ਖੁਸ਼ੀ ਦਾ ਦਿਨ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਨੇ ਜੋ ਰਲ ਕੇ ਮੇਅਰ ਦਾ ਚੋਣ, ਦੇਖੋ ਸਭ ਤੋਂ ਵੱਡਾ ਫੈਸਲਾ ਇਹ ਵੀ ਹੈ ਇਹਦੇ ਵਿੱਚ, ਇਕੱਲਾ ਫੈਸਲਾ ਇਹ ਨਹੀਂ ਕਿ ਜਿੱਤ ਦਿੱਤੀ, ਉਹਨਾਂ ਨੇ ਇੱਕ ਦਿਨ ਪਹਿਲਾਂ ਸਦੱਸ ਆਪਣੇ ਮੇਅਰ ਤੋਂ ਅਸਤੀਫਾ ਦਵਾਤਾ ਤਾਂ ਕਿ ਇਹ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਕੇਸ ਜਾਵੇ, ਉੱਥੇ ਉਹ ਕਹਿ ਦੇਣ ਕਿ ਦੁਬਾਰਾ ਇਲੈਕਸ਼ਨ ਕਰਾ ਲਓ। ਮੇਅਰ ਤਾਂ ਹੁਣ ਰਿਹਾ ਨਹੀਂ, ਤਿੰਨ ਐਮਸੀ ਇਹਨਾਂ ਨੇ ਖਰੀਦ ਖਰੀਦੋ ਫਰੋਖਤ ਕਰ ਲਿੱਤੇ ਸੀ ਆਲਰੇਡੀ, ਲੇਕਿਨ ਪੁਰਾਣੇ ਇਲੈਕਸ਼ਨ ਨੂੰ ਹੀ, ਪੁਰਾਣੇ ਇਲੈਕਸ਼ਨ ਦੇ ਹੀ ਰਿਜ਼ਲਟ ਨੂੰ ਇਹ ਅਨਾਉਂਸ ਕਰਕੇ ਸੁਪਰੀਮ ਕੋਰਟ ਨੇ ਇਸ ਗੱਲ ਦਾ ਵੀ ਅੱਜ ਉਹਨਾਂ ਤੇ ਉਹਨਾਂ ਦੀ ਜਿਹੜਾ ਉਹਨਾਂ ਦੀ ਮਨੋਕਾਮਨਾ ਸੀਗੀ ਉਦੋਂ ਵੀ ਬੰਦ ਕੀਤਾ, ਖਤਮ ਕੀਤਾ।
ਇੱਕ
ਤਾਂ ਅਸੀਂ ਸਭ ਤੋਂ ਵਧੀਆ ਇਹ ਜੋ ਡਿਸੀਜਨ ਆਇਆ ਸੀ, ਇਹਦਾ ਬਹੁਤ ਸਵਾਗਤ ਕਰਦੇ।
ਰਾਮ ਸਰੂਪ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਅੱਜ ਤੁਹਾਡੀ ਟੀਮ ਫਿਰ ਦੁਬਾਰਾ ਚੰਡੀਗੜ੍ਹ ਤੋਂ ਮੇਅਰ ਆਇਆ ਤੁਹਾਡੀ ਟੀਮ ਦਾ, ਤਾਂ ਤੁਸੀਂ ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪਰਮ ਪਿਤਾ ਪਰਮੇਸ਼ਵਰ ਸ੍ਰੀ ਅਕਾਲ ਪੁਰਖ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਦੇ ਕਿ ਸਾਡੀ ਇਸ ਜਿੱਤ ਦੇ ਵਿੱਚ ਸਾਡੇ ਪਰ ਮਿਹਰ ਭਰਿਆ ਹੱਥ ਰੱਖਿਆ। ਅਸੀਂ ਇਸ ਗੱਲ ਨੂੰ ਬਹੁਤ ਅਸੀਂ ਉਹਨਾਂ ਦਾ ਉਹਨਾਂ ਦੇ ਤਹਿ ਦਿਲੋਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਹੜਾ ਕਿ ਅੱਜ ਤਿੰਨ ਹਫ਼ਤੇ ਪਹਿਲਾਂ ਚੰਡੀਗੜ੍ਹ ਦੇ ਵਿੱਚ ਜੋ ਭਾਣਾ ਬੀਤਿਆ ਸੀਗਾ ਕਿ ਕਿਸ ਤਰ੍ਹਾਂ ਜੋ ਪ੍ਰੋਜੈਕਟਿੰਗ ਅਫਸਰ ਅਨਿਲ ਮਸੀਹ ਨੂੰ ਲਾਇਆ ਸੀਗਾ ਤੇ ਉਹਨਾਂ ਨੇ ਅੱਠ ਵੋਟਾਂ, ਉਹ ਵੀ ਐਮਸੀ ਦੀਆਂ, ਛੱਤੀਆਂ ਦੇ ਵਿੱਚੋਂ ਅੱਠ ਵੋਟਾਂ ਐਮਸੀ ਦੀਆਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਦੇ ਨਾਲ ਸੀਆਂ, ਜੋ ਕਾਂਗਰਸ ਦੀਆਂ ਵੋਟਾਂ ਸੀਆਂ, ਪਰੰਤੂ ਉਹਨਾਂ ਦੀ ਵੋਟਾਂ ਨੂੰ ਉਹਨਾਂ ਨੇ ਜਾਣ ਬੁੱਝ ਕੇ ਕੈਂਸਲ ਕੀਤਾ। ਦੇਖੋ, ਕਿ ਪੜ੍ਹੇ ਲਿਖੇ ਐਮਸੀ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਤੇ ਉਹਨਾਂ ਦੀ ਵੋਟਾਂ ਨੂੰ ਕੈਂਸਲ ਕਰਨਾ ਕਿੰਨੀ ਇੱਕ ਮੰਦਭਾਗੀ ਗੱਲ ਹੈ। ਤੇ ਇਸ ਗੱਲ ਦਾ ਜਿਹੜਾ ਜੋ ਵੀ ਇਸ ਗੱਲ ਨੂੰ ਇੰਨਾ ਉੜਿਆ ਕਿ ਪੂਰੇ ਹਿੰਦੁਸਤਾਨ ਹੀ ਨਹੀਂ, ਪੂਰੇ ਪੰਜਾਬ ਤੇ ਪੂਰੇ ਮਤਲਬ ਦੇਸ਼ਾਂ ਵਿਦੇਸ਼ਾਂ ਵਿੱਚ ਇਹ ਚੀਜ਼ ਆ ਗਈ ਪਈ।
ਵਜ੍ਹਾ
ਦੇਖੋ ਤੇ ਕਿਸ ਕਿ
ਨਹੀਂ, ਰਾਮ ਸਰੂਪ ਜੀ, ਜਿਹੜੀ ਅੱਠ ਵੋਟਾਂ ਕੱਟੀਆਂ ਆ, ਮਤਲਬ ਕਿ ਕਾਰਨ ਕੀ ਹੈ ਕਿ ਕਿਉਂ ਕੱਟੀਆਂ ਗਈਆਂ?
ਦੇਖੋ, ਕੱਟੀਆਂ ਤੇ ਆ ਕਿਉਂਕਿ ਜੋ ਜੋ ਆਪਣੀ ਬੀਜੇਪੀ ਸਰਕਾਰ ਹੈ, ਕਿਉਂਕਿ ਸੈਂਟਰ ਵਿੱਚ ਜੋ ਉਹ ਨਹੀਂ ਚਾਹੁੰਦੇ ਕਿ ਚੰਡੀਗੜ੍ਹ ਵਿੱਚ ਮੇਅਰ ਕਿਸੇ ਹੋਰ ਦਾ ਬਣੇ, ਕਿਉਂਕਿ ਇਹ ਧੱਕੇਸ਼ਾਹੀ ਹੈ, ਇਹ ਸ਼ਰੇਆਮ ਧੱਕੇਸ਼ਾਹੀ ਨਜ਼ਰ ਆਉਂਦੀ ਹੈ।
ਹੂੰ
ਤੇ ਇਸ ਨੂੰ ਜਿਹੜਾ ਕਿ ਸਾਡੀ ਮਾਨਯੋਗ ਸੁਪਰੀਮ ਕੋਰਟ ਨੇ, ਮੈਂ ਕਹਿੰਦਾ ਅਸੀਂ ਉਹਨਾਂ ਦਾ ਬਹੁਤ ਬਹੁਤ ਵਾਰ-ਵਾਰ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕਿ ਇਸ ਕਿ ਜੋ ਕਿ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਰਚਿਆ ਸੀਗਾ, ਉਹਨਾਂ ਨੇ ਉਸ ਸੰਵਿਧਾਨ ਦੀ ਰਾਖੀ ਕੀਤੀ ਹੈ ਤੇ ਲੋਕਤੰਤਰ ਦੇ ਘਾਣ ਹੋਣ ਤੋਂ ਬਚਾਇਆ। ਅਸੀਂ ਇਸ ਸੁਪਰੀਮ ਕੋਰਟ ਦਾ ਜੋ ਫੈਸਲਾ ਆਇਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੋ ਅੱਠ ਇਹਨਾਂ ਨੇ ਵੋਟਾਂ ਕੈਂਸਲ ਕੀਤੀਆਂ ਸੀਗੀਆਂ, ਉਸ ਨੂੰ ਉਸੇ ਤਰੀਕਾ ਰੱਖਿਆ ਜਾਵੇ, ਤੇ ਉਸ ਦੇ ਮੁਤਾਬਕ ਹੀ ਜੋ ਉਹ ਫੈਸਲਾ ਸੀਗਾ ਕਿ ਉਸ ਦੇ ਮੁਤਾਬਕ ਜੋ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਸੀ, ਉਹਨਾਂ ਦੀ ਮਿਹਰਬਾਨੀ ਨਾਲ, ਉਹਨਾਂ ਦੇ ਇੱਕ ਸੱਚੇ ਸੁੱਚੇ ਫੈਸਲੇ ਨਾਲ, ਜਿੱਦਾਂ ਕਹਿੰਦੇ ਸੱਚਾਈ ਦੀ ਇੱਕ ਜਿੱਤ ਹੋਈ ਹੈ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰ ਸਕਦੇ ਹਾਂ ਕਿ ਜਿਨ੍ਹਾਂ ਨੇ ਕਿ ਕਿ ਇਸ ਜੋ ਸਾਡਾ ਸੰਵਿਧਾਨ ਹੈ ਉਹਦੀ ਸੰਵਿਧਾਨ ਦੇ ਮੁਤਾਬਕ ਰਾਖੀ ਕੀਤੀ ਹੈ। ਇਹ ਇੱਕ ਬਹੁਤ ਤਕੜਾ ਇਤਿਹਾਸਕ ਫੈਸਲਾ ਹੈ ਤੇ ਅਸੀਂ ਇਸ ਦਾ ਅਸੀਂ ਆਮ ਆਦਮੀ ਪਾਰਟੀ ਦੇ ਜੋ ਸਾਡੇ ਸੁਪਰੀਮੋ ਹੈ ਔਰ ਜਿੰਨੇ ਵੀ ਸਾਡੇ ਜੋ ਚੰਡੀਗੜ੍ਹ ਦੇ ਵਿੱਚ ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਸੀਆਂ, ਤੇ ਉਹਨਾਂ ਨੇ ਇਸ ਦੇ ਵਿੱਚ ਬਹੁਤ ਵਧੀਆ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਕਿ ਜਿਨ੍ਹਾਂ ਦੀ ਮਿਹਨਤ ਦਾ ਸਦਕਾ, ਜਿੱਦਾਂ ਕਿ ਸਾਡੇ ਖਰੜ ਦੇ ਵਿੱਚ ਸਾਡੀ ਕੈਬਨਿਟ ਮੰਤਰੀ ਬੀਬਾ ਅਨਮੋਲ ਗਗਨ ਮਾਨ ਤੇ ਹੋਰ ਵੀ ਸਾਡੇ ਮੋਹਾਲੀ ਦੇ ਸਾਡੇ ਐਮਐਲਏ, ਸਾਡੇ ਡੇਰਾਬੱਸੀ ਦੇ ਤੇ ਹੋਰ ਜੋ ਵੀ ਜਿਨ੍ਹਾਂ ਨੇ ਸਭ ਨੇ ਰਲ ਮਿਲ ਕੇ ਇਹਨਾਂ ਸਾਥ ਦਿੱਤਾ ਕਿ ਚੰਡੀਗੜ੍ਹ ਦੇ ਵਿੱਚ ਦੁਬਾਰਾ ਸਾਡੇ ਆਮ ਆਦਮੀ ਪਾਰਟੀ ਦਾ ਜੋ ਮੇਅਰ ਬਣਾਇਆ। ਸੋ ਸਭ ਦਾ ਬਹੁਤ ਧੰਨਵਾਦ, ਪਰਮਾਤਮਾ ਦਾ ਸਭ ਤੋਂ ਵੱਧ ਧੰਨਵਾਦ।
ਪੰਕਜ ਚੱਢਾ ਜੀ, ਤੁਸੀਂ ਐਡਵੋਕੇਟ ਹੋ। ਇੱਕ ਸਾਨੂੰ ਮਾਨਯੋਗ ਅਦਾਲਤ ਦਾ ਸਾਨੂੰ ਕੁੰਡਾ ਖੜਕਾਉਣਾ ਪਿਆ, ਕਾਹਦੇ ਕਰਕੇ? ਕਿ ਇੱਕ ਇਲੈਕਸ਼ਨ ਗਲਤ ਹੋਈਆਂ, ਅੱਠ ਵਿਅਕਤੀਆਂ ਦੀ ਵੋਟਾਂ ਕੈਂਸਲ ਕੀਤੀਆਂ ਗਈਆਂ। ਮੇਅਰ ਤੁਸੀਂ ਇਹਨਾਂ ਨੇ ਸਰਕਾਰਾਂ ਨੇ ਜੱਦੋ-ਜਹਿਦ ਕਰਨ ਦੇ ਬਜਾਏ ਜ਼ੋਰ ਵੀ ਦਿਖਾ ਦਿੱਤਾ ਆ, ਮਗਰ ਫਿਰ ਵੀ ਲੋਕਤੰਤਰ ਹਾਰਨ ਨਹੀਂ ਦਿੱਤਾ। ਲੋਕਾਂ ਦੇ ਹਿੱਤ ਦੀ ਗੱਲ ਹੈ, ਤੁਸੀਂ ਕੀ ਕਹੋਗੇ ਲੋਕਾਂ ਨੂੰ?
ਦੇਖੋ, ਜਿਹੜੀ ਮਾਣਯੋਗ ਅ- ਅਦਾਲਤਾਂ ਹੁੰਦੀਆਂ ਨੇ, ਉਹ ਲੋਕਾਂ ਨੂੰ ਸਹੀ ਜਿਹੜਾ ਦਿਸ਼ਾ ਨਿਰਦੇਸ਼ ਅਤੇ ਇਨਸਾਫ ਦੇਣ ਲਈ ਬਣੀਆਂ ਹੋਈਆਂ ਨੇ। ਮੈਂ ਇਹ ਕਿਸੇ ਪਾਰਟੀ ਦੇ ਨਾਲ ਨਹੀਂ, ਇਹ ਸਾਰੀਆਂ ਪਾਰਟੀ ਲਈ ਹੀ ਸਬਬ ਹੈ ਕਿ ਜਿਹੜਾ ਜੇ ਤੁਸੀਂ ਕੋਈ ਐਦਾਂ ਦਾ ਕੋਈ ਕੰਮ ਕਰੋਗੇ ਤਾਂ ਤੁਹਾਡੇ ਉੱਪਰ ਨਿਗਰਾਨੀ ਸੁਪਰੀਮ ਕੋਰਟ ਰੱਖ ਰਿਹਾ ਹੈ। ਸੁਪਰੀਮ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਵੀ ਇਹ ਕਿਹਾ ਹੈ ਕਿ ਅਸੀਂ ਲੋਕਤੰਤਰ ਦੀ ਹੱਤਿਆ ਨਹੀਂ ਹੋਣ ਦੇਣੀ।
ਬਿਲਕੁਲ।
ਇਹਦੇ ਵਿੱਚ ਜਿਹੜਾ ਫੈਸਲਾ ਆਇਆ ਹੈ, ਉਹਦੇ 'ਚ ਜਿਸ ਤਰ੍ਹਾਂ ਕਿ ਜਿਹੜੀਆਂ ਅੱਠ ਵੋਟਾਂ ਅਵੈਧ ਘੋਸ਼ਿਤ ਕਰ ਦਿੱਤੀਆਂ ਗਈਆਂ ਸਨ ਤੇ ਉਹ ਹੁਣ ਵੈਧ ਕਰਕੇ ਜਿਹੜੇ ਅਹ, ਮੇਅਰ ਨੇ ਕੁਲਦੀਪ ਕੌਰ ਬਣਾ ਦਿੱਤੇ ਗਏ ਨੇ ਤੇ ਸੁਪਰੀਮ ਕੋਰਟ ਨੇ, ਪਰ ਇਹ ਇਹ ਵੀ ਲ- ਦੇਖਣਾ ਪਵੇਗਾ, ਇਹ ਕਿਸੇ ਪਾਰਟੀ ਪਾਰਟੀ ਔਰ ਵਿਸ਼ੇਸ਼ ਲਈ ਲਈ ਨਹੀਂ, ਇਹ ਸਾਰੀਆਂ ਪਾਰਟੀਆਂ ਲਈ ਹੀ ਇੱਕ ਸਬਬ ਹੈ ਜਿਹੜਾ ਅੱਜ ਦਾ ਫੈਸਲਾ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਦਿੱਤਾ ਔਰ ਬੜੀ ਜਲਦੀ ਜਲਦੀ।
ਹੂੰ।
ਮੈਂ ਇਹ ਬੜਾ ਅ, ਬੜੀ ਵਧੀਆ ਗੱਲ ਹੈ, ਸੁਪਰੀਮ ਕੋਰਟ ਨੇ ਇਸ ਇਸ਼ੂ ਨੂੰ ਬੜੇ ਧਿਆਨ ਨਾਲ ਸੁਣਿਆ ਔਰ ਇਸ ਨੂੰ ਬੜੇ ਤਰੀਕੇ ਨਾਲ ਜਲਦੀ ਜਲਦੀ ਇਸ ਫੈਸਲੇ ਨੂੰ ਤਰੀਕ ਪਾ ਕੇ ਜਲਦੀ ਜਲਦੀ ਸੁਣਨ ਦੀ ਉਹ ਕੀਤੀ ਤੇ ਇਹ ਵੀ ਕਿਹਾ ਤੇ ਜਿਹੜਾ ਪੀਠਾਸੀਨ ਅਧਿਕਾਰੀ ਸੀ ਉਹਦੇ ਉਹਦੇ ਉੱਪਰ ਵੀ ਕੋਈ ਕਾਰਵਾਈ ਕਰਨ ਲਈ ਹੁਕਮ ਕੀਤੇ ਨੇ ਤੇ ਵੀ ਉਹਦੇ ਉਹਦੇ ਉੱਪਰ ਵੀ ਕੋਈ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਲੋਕਤੰਤਰ ਦਾ ਘਾਣ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ।
ਲੋਕਾਂ ਦੇ ਵਿੱਚ ਲਿਆਉ।
ਇਹ ਇਹ ਹੁਣ ਇਹ ਦੇਖਣਾ ਹੋਵੇਗਾ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਵੀ, ਆਉਣ ਵਾਲੀ ਵਿੱਚ ਵੀ, ਕਿ ਸੁਪਰੀਮ ਕੋਰਟ ਸਾਰਿਆਂ ਦੇ ਉੱਪਰ ਨਜ਼ਰ ਰੱਖ ਰਿਹਾ। ਇਹ ਇੱਕ ਪਾਰਟੀ ਲਈ ਨਹੀਂ, ਸਾਰੀਆਂ ਪਾਰਟੀਆਂ ਲਈ ਇਹ ਦੇਖਣ ਦੀ ਗੱਲ ਹੋਵੇ, ਸੋਚਣ ਦੀ ਗੱਲ ਰਹਿ ਗਈ ਹੈ ਕਿ ਇਹ ਜਿਹੜੀ ਸੁਪਰੀਮ ਕੋਰਟ ਹੈ ਜਾਂ ਮਾਨਯੋਗ ਹੋਰ ਅਦਾਲਤਾਂ ਨੇ ਛੋਟੀਆਂ ਨੀਚੇ ਨੀਚੇ ਤੋਂ ਹਾਈ ਕੋਰਟ ਹੋ ਗਿਆ, ਸੁਪਰੀਮ ਕੋਰਟ ਹੋ ਗਿਆ, ਵੀ ਇਹ ਇਹਨਾਂ ਦੇ ਵਿੱਚ ਜਿਹੜਾ ਫੈਸਲਾ ਆਵੇਗਾ ਉਹ ਦੇਖ ਕੇ ਹੀ ਆਵੇਗਾ ਆਵੇਗਾ ਐਦਾਂ ਦੀ ਕੋਈ ਗੱਲ ਨਹੀਂ ਹੋਵੇਗੀ ਔਰ ਹਮੇਸ਼ਾ ਹੀ ਜਿੱਤ ਇਨਸਾਫ ਨੂੰ ਇਨਸਾਫ ਦੀ ਹੋਵੇਗੀ।
ਰਾਮ ਸਰੂਪ ਜੀ, ਜਿਵੇਂ ਅਲਾਈਅੰਸ ਦੇ ਵਿੱਚ ਇਲੈਕਸ਼ਨ ਨੇ ਕਾਂਗਰਸ ਨੇ ਹੁਣ ਤੁਹਾਡਾ ਸਾਥ ਦਿਆ ਆ, ਤਾਂ ਤੁਸੀਂ ਕਹੋਗੇ ਕੁਝ?
ਨਹੀਂ, ਦੇਖੋ, ਕਾਰਨ ਹੈ ਕਿ ਕਿਉਂਕਿ ਚੰਡੀਗੜ੍ਹ ਦੇ ਵਿੱਚ
ਕਿਉਂ ਅੱਗੇ ਦੋ ਹਜ਼ਾਰ ਚੌਵੀ ਦੀ ਇਲੈਕਸ਼ਨਾਂ ਵੀ ਆ ਰਹੀਆਂ, ਮੈਂ ਉਹਦੇ ਬਾਰੇ ਵੀ ਗੱਲ ਕਰਾਂਗਾ ਤੁਹਾਡੇ ਨਾਲ ਜ਼ਰੂਰ।
ਦੇਖੋ, ਪਤਾ ਕੀ ਜੀ, ਇਹ ਜੋ ਚੀਜ਼ਾਂ ਹੁੰਦੀਆਂ, ਇਹ ਹੁੰਦੀਆਂ ਆਪਣੇ ਹਾਈ ਕਮਾਂਡ ਦੇ ਮਾਮਲੇ, ਇਹ ਸਾਡੇ ਉਹ 'ਚ ਨਹੀਂ ਹੁੰਦਾ।
ਹੂੰ
ਇਹ ਤਾਂ ਹਾਈ ਕਮਾਂਡ ਦਾ ਡਿਸੀਜਨ ਹੈ, ਜੋ ਡਿਸੀਜਨ ਉਹਨਾਂ ਦਾ ਹੋਊਗਾ ਉਹ ਸਾਨੂੰ ਮੰਨਣਾ ਪੈਣਾ, ਉਸ ਤੋਂ ਤਾਂ ਅਸੀਂ ਕੋਈ ਵੀ ਪਿੱਛੇ ਨਹੀਂ ਹਟੇਗਾ। ਤੇ ਜੋ ਚੰਡੀਗੜ੍ਹ 'ਚ ਚੋਣ ਹੋਈ ਹੈ ਤੇ ਇਹ ਇੱਕ ਬਹੁਤ ਵਧੀਆ ਹੋਇਆ, ਕਿਉਂਕਿ ਬੀਜੇਪੀ ਨੂੰ ਇੰਨੀ ਕੁ ਤਾਂ ਉਹਨਾਂ ਨੂੰ ਥੋੜ੍ਹੀ ਅਕਲ ਸਿਖਾਉਣੀ ਪੈਣੀ ਸੀ, ਜੋ ਕਿ ਪਰਮਾਤਮਾ ਨੇ ਉਹਨਾਂ ਨੂੰ ਉਹ ਕਰਤੀ, ਜੋ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਬਹੁਤ ਵਧੀਆ ਡਿਸੀਜਨ ਦੇ ਕੇ ਤੇ ਉਹਨਾਂ ਨੂੰ ਦੱਸਤਾ। ਕਿਉਂਕਿ ਹੁਣ ਤੱਕ ਤੁਸੀਂ ਦੇਖੋ ਕਿ ਪਹਿਲਾਂ ਵੀ ਜੋ ਵੀ ਕੋਈ ਫੈਸਲੇ ਕਰਦੇ ਸੀ ਉਸ ਨੂੰ ਇੱਥੋਂ ਤੱਕ ਕਿ ਦਿੱਲੀ ਦੇ ਜਿਹੜੇ ਵੱਧ ਅਧਿਕਾਰ ਦਾ ਪਹਿਲਾਂ ਪਿੱਛੇ ਇੱਕ ਇਹਨਾਂ ਨੇ ਉਸੇ ਬਾਰੇ ਜਿਹੜਾ ਕਿਹਾ ਸੀ ਮਤਲਬ, ਪਰ ਉਸ ਨੂੰ ਵੀ ਇਹਨਾਂ ਨੇ ਉੱਥੇ ਆਪਣੇ ਲੋਕ ਸਭਾ ਦੇ ਵਿੱਚ, ਕਿਉਂਕਿ ਇਹਨਾਂ ਕੋਲ ਬਹੁਮਤ ਹੈ, ਬਹੁਮਤ ਇਹਨਾਂ ਨੇ ਲਿਆ ਕੇ ਜੋ ਵੀ ਮਤਲਬ ਉਲਟੇ ਸਿੱਧੇ ਕਾਨੂੰਨ, ਮਤਲਬ ਸੰਵਿਧਾਨ ਨੂੰ ਮਤਲਬ ਹਰ ਵਕਤ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜੋ ਮਤਲਬ ਜੋ ਚੀਜ਼ਾਂ ਇਹਨਾਂ ਦੇ ਹਿੱਤ ਦੀਆਂ ਹੁੰਦੀਆਂ ਉਸ ਨੂੰ ਬਣਾਤਾ ਜਾਂਦਾ ਤੇ ਸੰਵਿਧਾਨ ਨੂੰ ਮਤਲਬ ਉਹਦੇ ਵਿੱਚ ਜੋ ਕਹਿੰਦੇ ਵੀ ਆਪਣਾ ਚੀਰ ਫਾੜ ਕੀਤੀ ਜਾ ਰਹੀ ਆ, ਜੋ ਕਿ ਇੱਕ ਬਹੁਤ ਮੰਦਭਾਗੀ ਆ, ਕਿਉਂਕਿ ਇਹ ਲੋਕਤੰਤਰ ਹੈ, ਹਿੰਦੁਸਤਾਨ ਇੱਕ ਬਹੁਤ ਬੜਾ ਮੁਲਕ ਹੈ, ਕਿਉਂਕਿ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਆ, ਕਿਉਂਕਿ ਇੱਥੇ ਅਲੱਗ-ਅਲੱਗ ਮਤਲਬ ਆਪਣੀ ਜਾਤੀ ਦੇ ਲੋਕ ਰਹਿੰਦੇ ਆ, ਜਿਹੜੇ ਕਿ ਬੜੇ ਪਿਆਰ ਨਾਲ, ਬੜੇ ਮਿਲ ਵਰਤਣ ਨਾਲ ਲੋਕ ਆਪਸ ਵਿੱਚ ਉਹ ਮਤਲਬ ਮਿਲ ਵਰਤੇ ਰਹਿੰਦੇ ਆ। ਪਰੰਤੂ ਇਹਨਾਂ ਨੂੰ ਜੇ ਤੁਸੀਂ ਜਿਹੜੀ ਸਰਕਾਰ ਹੈ ਤੇ ਇਸ ਤਰ੍ਹਾਂ ਦੇ ਕੋਈ ਉਹ ਕਰੇਗੀ ਤੇ ਇੱਕ ਬਹੁਤ ਮੰਦਭਾਗੀ ਆ, ਠੀਕ ਨਹੀਂ ਹੈ। ਕਿਉਂਕਿ ਹਮੇਸ਼ਾ ਕੋਈ ਵੀ ਕੰਮ ਹੈ ਸੰਵਿਧਾਨ ਦੇ ਦਾਇਰੇ ਵਿੱਚ ਹੋਣਾ ਚਾਹੀਦਾ, ਕਿਉਂਕਿ ਜੋ ਕਿ ਭੀਮ ਰਾਓ ਅੰਬੇਦਕਰ ਜੀ ਨੇ ਜੋ ਇੱਕ ਸੰਵਿਧਾਨ ਰਚਿਆ ਸੀ ਤੇ ਉਸ ਨੂੰ ਉਸ ਦੇ ਉੱਤੇ ਪਹਿਰਾ ਦੇਣ ਦੀ ਲੋੜ।
ਕੌਸ਼ਿਕ ਜੀ, ਹੁਣ ਤੁਹਾਡੇ ਕੋਲ ਆਵਾਂਗਾ ਤਾਂ ਇੱਕ ਗੱਲ ਹੋਰ ਪੁੱਛਣਾ ਚਾਹਾਂਗਾ। ਇੱਕ ਦਿਨ ਪਹਿਲਾਂ ਬੀਜੇਪੀ ਜੋ ਮੇਅਰ ਬਣੇ ਸੀਗੇ ਮਨੋਜ ਕੁਮਾਰ ਜੀ, ਤਾਂ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਹੈ, ਤੁਸੀਂ ਕੀ ਕਹੋਗੇ?
ਦੇਖੋ, ਇਹਨਾਂ ਨੇ ਹਰ ਆਪਣਾ ਜ਼ੋਰ ਜਿੱਥੇ ਚੱਲ ਸਕਦਾ ਸੀ, ਜਿਹੜਾ ਵਸ ਚੱਲ ਸਕਦਾ ਸੀ, ਉਹਨਾਂ ਕੋਲ ਵੀ, ਪਾਰਟੀਆਂ ਕੋਲ ਵੀ ਆਪਣੇ ਵਕੀਲ ਵੀ ਹੁੰਦੇ ਨੇ ਜਿਨ੍ਹਾਂ ਨਾਲ ਵੀ ਉਹ ਸੰਪਰਕ 'ਚ ਸੀ, ਉਹਨਾਂ ਨੇ ਆਪਣੇ ਹਰ ਤਾਲਮੇਲ ਜੋੜ ਤੋੜ ਲਾ ਕੇ ਦੇਖ ਲਿਆ ਸੀ ਕਿ ਇਸ ਦਾ ਸੁਪਰੀਮ ਕੋਰਟ ਵੱਲੋਂ ਹੁਣ ਕੀ ਕੀ ਤੋੜ ਅਸੀਂ ਕੱਢ ਸਕਦੇ ਹਾਂ ਸੁਪਰੀਮ ਕੋਰਟ ਦਾ। ਸੋ ਉਸ ਦੇ ਤਹਿਤ ਇਹਨਾਂ ਨੇ ਸਕੀਮ ਲਾਈ ਸੀ ਆਪਣੇ ਵੱਲੋਂ ਕਿ ਅਸੀਂ ਆਪਣੇ ਮੇਅਰ ਦਾ ਆਪਣਾ ਰਿਜ਼ਾਈਨ ਪਵਾ ਦਿੰਦੇ ਆ, ਕਿਉਂਕਿ ਤਿੰਨ ਐਮਸੀ ਇਹਨਾਂ ਨੇ ਜੋ ਪਤਾ ਲੱਗਿਆ ਕਿ ਆਮ ਆਦਮੀ ਪਾਰਟੀ ਦੇ ਵੀ ਉਹਨਾਂ ਨਾਲ ਖਰੀਦੋ ਫਰੋਖਤ ਕਰਕੇ ਉਹਨਾਂ ਤੋਂ
ਪਰ ਕਿਤੇ ਨਾ ਕਿਤੇ ਬੀਜੇਪੀ ਨੂੰ ਲੱਗ ਰਿਹਾ ਸੀਗਾ ਕਿ ਸਾਡੇ ਤੋਂ ਗਲਤੀ ਹੋਈ ਹੈ।
ਮੰਨਦੇ ਆ, ਬਿਲਕੁਲ ਮੰਨਦੇ ਸੀ ਜੀ, ਤਾਂ ਹੀ ਉਹਨਾਂ ਦੇ ਰਿਟਰਨਿੰਗ ਅਫਸਰ ਨੇ ਵੀ ਉੱਥੇ ਆਪਣੀ ਗਲਤੀ ਮੰਨੀ ਹੈ। ਦੇਖੋ, ਇਸ ਡਿਸੀਜਨ ਦੇ ਵਿੱਚ ਇਕੱਲਾ ਇਹ ਡਿਸੀਜਨ ਨਹੀਂ ਹੈ ਕਿ ਪਹਿਲਾਂ ਜਿਹੜਾ ਇਲੈਕਸ਼ਨ ਹੋਇਆ ਉਹੀ ਵੋਟਾਂ ਕਾਊਂਟ ਕਰੀਆਂ ਜਾਣ। ਇਹਦੇ ਨਾਲ ਦੋ ਹੋਰ ਆਏ ਨੇ ਕਿ ਜਿਹੜਾ ਤੁਸੀਂ ਗਲਤੀ ਕੀਤੀ ਹੈ, ਜਿਹੜੀ ਰਿਟਰਨਿੰਗ ਅਫਸਰ ਨੇ ਮੰਨੀ ਹੈ, ਉਹਦੇ ਖਿਲਾਫ ਇੱਕ ਫੌਜਦਾਰੀ ਦਾ ਮੁਕੱਦਮਾ ਦਰਜ ਕੀਤਾ ਜਾਵੇ। ਤੀਜਾ, ਪਹਿਲਾਂ ਕਿ ਵੋਟਾਂ ਜਿਹੜੀਆਂ ਹੈ ਅੱਠ ਉਹੀ ਗਿਣੀਆਂ ਜਾਣ, ਦੁਬਾਰਾ ਇਲੈਕਸ਼ਨ ਨਹੀਂ ਹੋਏਗਾ ਮੇਅਰ ਦਾ, ਉਹੀ ਵੋਟਾਂ ਜਿਹੜੀਆਂ ਪਹਿਲਾਂ ਪਈਆਂ ਹੋਈਆਂ ਉਹਨਾਂ ਨੂੰ ਵੈਲਿਡ ਗਿਣ ਕੇ ਜੋ ਰਿਜ਼ਲਟ ਹੈ ਉਹ ਅਨਾਉਂਸ ਕੀਤਾ ਜਾਵੇ। ਦੂਜਾ ਇਹ ਆ ਗਿਆ ਕਿ ਆਪਣਾ ਰਿਟਰਨਿੰਗ ਅਫਸਰ ਨੇ ਜੋ ਗਲਤੀ ਕੀਤੀ ਹੈ ਉਸ ਦੀ ਭਰਪਾਈ ਉਹਨੂੰ ਇੱਕ ਫੌਜਦਾਰੀ ਪਰਚੇ ਦੇ ਵਿੱਚ ਉਹਨੂੰ ਦਿੱਤੀ ਜਾਵੇ। ਦੇਖੋ, ਇਹ ਅੱਜ ਤੋਂ ਨਹੀਂ, ਸੁਪਰੀਮ ਕੋਰਟ ਨੇ ਪਹਿਲਾਂ ਵੀ ਇੱਕ ਇਹਨਾਂ ਨੇ ਐਦਾਂ ਹੀ ਰਾਤ ਨੂੰ ਡਿਸੀਜਨ ਲੈ ਲਿਆ ਸੈਂਟਰ ਸਰਕਾਰ ਨੇ ਕਿ ਜਿਹੜਾ ਚੋਣ ਆਪਣਾ ਜਿਹੜਾ ਲੜਨਾ ਚਾਹੁੰਦੀ ਹੈ ਪਾਰਟੀ, ਉਹ ਆਪਣਾ ਇਲੈਕਸ਼ਨ ਫੰਡ ਜਿਹੜਾ ਹੈ ਜਮ੍ਹਾਂ ਕਰਾਵੇ। ਸਾਡੀ ਪਾਰਟੀਆਂ ਤੋਂ ਵੀ ਅਸੀਂ ਵੀ ਆਪਣਾ ਵੈਲਿਡ ਜਿਹੜੇ ਸਾਡੇ ਵਰਕਰ ਨੇ ਜਿਨ੍ਹਾਂ ਨੇ ਵੀ ਚੰਦਾ ਇਕੱਠਾ ਕਰਕੇ ਦਿੱਤਾ, ਸਾਡਾ ਇੱਕ ਸੌ ਅੱਸੀ ਕਰੋੜ ਰੁਪਇਆ ਜਿਹੜਾ ਹੈ ਉੱਥੇ ਜਮ੍ਹਾਂ ਕਰਾਇਆ ਗਿਆ। ਇਹਨਾਂ ਦੀ ਪਾਰਟੀ ਕੋਲ ਆਇਆ ਤਰੇਹਠ ਸੌ ਕਰੋੜ ਰੁਪਇਆ ਇੱਕ ਬੌਂਡ ਦੇ ਤਹਿਤ। ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਹੀ ਇੰਟਰਫੇਰੈਂਸ ਕੀਤੀ ਕਿ ਇਹ ਜਿਹੜੇ ਤੁਸੀਂ ਬੌਂਡ ਕਿਹਾ ਹੈ ਭਰਨ ਨੂੰ, ਇਹ ਇਨਵੈਲਿਡ ਹੈ, ਇਹ ਗਲਤ ਹੈ। ਸੋ ਕਹਿਣ ਦਾ ਮਤਲਬ ਸੁਪਰੀਮ ਕੋਰਟ ਜਿਹੜਾ ਹੈ ਉਹ ਇੱਕ ਹਰੇਕ ਚੀਜ਼ ਤੇ ਗੌਰ ਰੱਖ ਰਿਹਾ। ਇਹਨਾਂ ਦੀਆਂ ਜਿਹੜੀਆਂ ਮਨਮਾਨੀਆਂ ਚੱਲ ਰਹੀਆਂ, ਬੀਜੇਪੀ ਸਰਕਾਰ ਜੋ ਕਰ ਰਹੀ ਹੈ, ਉਹ ਨਹੀਂ ਚੱਲਣ ਦਿੱਤੀ ਜਾਵੇਗੀ। ਸਰਕਾਰਾਂ ਜਿਹੜੀਆਂ ਹੈ ਉਹ ਕਾਨੂੰਨ ਦੇ ਇੱਕ ਦਾਇਰੇ ਦੇ ਵਿੱਚ ਰਹਿ ਕੇ ਹੀ ਆਪਣਾ ਜੋ ਵੀ ਹੈ ਕਰ ਸਕਦੇ ਨੇ। ਸੋ ਇਹ ਬਹੁਤ ਬੜਾ ਦਿਨ ਹੈ, ਬਹੁਤ ਬੜੀ ਉਪਲਬਧੀ ਅੱਜ ਮੈਂ ਕਹਾਂਗਾ ਕਿ ਜੋ ਜੋ ਇੱਕ ਮੈਸੇਜ ਗਿਆ ਹੈ ਲੋਕਾਂ ਦੇ ਵਿੱਚ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਵਿਸ਼ਵਾਸ ਬਣਿਆ ਲੋਕਾਂ ਦਾ, ਉਹ ਬਣਿਆ ਰਹੇਗਾ ਅੱਗੇ ਵੀ।
ਵਿਸ਼ਵਾਸ ਕਾਇਮ।